ਹਾਂਜੀ ਸਰ।
ਜੀ ਸਰ, ਅੱਜ ਜਿਹੜਾ ਪ੍ਰੋਟੈਸਟ ਜਿਹੜਾ ਹੈਗਾ ਕੀਤਾ ਜਾ ਰਿਹਾ।
ਜਿੱਦਾਂ ਤੁਸੀਂ ਸਾਰੇ ਜਾਣਦੇ ਆ ਕਿ ਕੇਂਦਰ ਸਰਕਾਰ ਨੇ ਬਹੁਤ ਅਲੱਗ-ਅਲੱਗ ਯੋਜਨਾਵਾਂ ਜਿਹੜੀਆਂ ਹੈ ਉਹ ਲੋਕਾਂ ਨੂੰ ਬੈਨੀਫਿਟ ਦੇਣ ਲਈ ਸ਼ੁਰੂ ਕੀਤੀਆਂ। ਉਦਾਹਰਨ ਦੇ ਤੌਰ ਤੇ ਆਯੁਸ਼ਮਾਨ ਭਾਰਤ ਯੋਜਨਾ ਜਿਹੜੀ ਹੈ, ਉਹ ਲੋਕਾਂ ਦੇ ਹੈਲਥ ਵਾਸਤੇ ਦਸ ਲੱਖ, ਪੰਜ ਲੱਖ ਦਾ ਜਿਹੜਾ ਇੰਸ਼ੋਰੈਂਸ ਹੈ, ਉਹ ਦਿੱਤੀ ਜਾਂਦੀ ਹੈ। ਪ੍ਰਧਾਨ ਮੰਤਰੀ ਆਵਾਸ ਯੋਜਨਾ, ਲੋਕਾਂ ਨੂੰ ਘਰ ਦਿੱਤੇ ਜਾਂਦੇ ਹੈ। ਇਸੇ ਤਰ੍ਹਾਂ ਕਿਸਾਨਾਂ ਨੂੰ ਕਿਸਾਨ ਸਨਮਾਨ ਨਿਧੀ, ਇਸ ਤਰ੍ਹਾਂ ਦੀਆਂ ਕਈ ਯੋਜਨਾਵਾਂ ਜਿਹੜੀਆਂ ਆ ਉਹ ਜਿਹੜੀਆਂ ਕੇਂਦਰ ਸਰਕਾਰ ਨੇ ਦਿੱਤੀਆਂ। ਭਾਰਤੀ ਜਨਤਾ ਪਾਰਟੀ ਨੇ ਇੱਕ ਫੈਸਲਾ ਲਿਆ ਕਾਰਜਕਰਤਾਵਾਂ ਨੇ ਕਿ ਇਹਨਾਂ ਯੋਜਨਾ ਨੂੰ ਡੋਰ ਸਟੈਪ ਤੇ ਲੋਕਾਂ ਦੇ ਸਿੱਧੇ ਤੌਰ ਤੇ ਪਹੁੰਚਾਉਣ ਦੇ ਲਈ ਕੈਂਪ ਲਾਏ ਜਾਣਗੇ। ਉਸ ਕੈਂਪ ਵਿੱਚ ਰਜਿਸਟ੍ਰੇਸ਼ਨ ਹੁੰਦੀ ਹੈ ਤੇ ਨਾਲ ਨਾਲ ਉਹ ਕਾਰਡ ਵੀ ਜਿਹੜਾ ਹੈ ਉਹ ਇਸ਼ੂ ਹੁੰਦਾ। ਲੇਕਿਨ ਜਦੋਂ ਭਗਵੰਤ ਮਾਨ ਸਰਕਾਰ, ਜਿਹਨੇ ਆਪਣੇ ਟਾਈਮ ਤੇ, ਤੁਹਾਨੂੰ ਯਾਦ ਹੋਏਗਾ ਕਿ ਮਹਿਲਾਵਾਂ ਨੂੰ ਹਜ਼ਾਰ ਰੁਪਇਆ ਦੇਣਾ, ਉਹਦੇ ਫਾਰਮ ਭਰਾਏ ਸੀ, ਅਸੀਂ ਕਦੀ ਕਿਸੇ ਵੀ ਪਾਰਟੀ ਨੇ ਕੋਈ ਵਿਰੋਧ ਨਹੀਂ ਕੀਤਾ। ਲੇਕਿਨ ਅਫਸੋਸ ਦੀ ਗੱਲ ਹੈ ਕਿ ਇਹਨਾਂ ਨੂੰ ਪਤਾ ਨਹੀਂ ਕੀ ਤਕਲੀਫ ਹੋਈ ਹੈ, ਆਪ ਤਾਂ ਕੁਝ ਦੇਣਾ ਨਹੀਂ, ਲੇਕਿਨ ਅਗਰ ਕੇਂਦਰ ਸਰਕਾਰ ਕੁਝ ਦੇ ਰਹੀ ਹੈ, ਉਹ ਵੀ ਲੋਕਾਂ ਦੇ ਘਰ 'ਚ ਜਾ ਕੇ ਦੇ ਰਹੀ ਹੈ, ਤਾਂ ਅੱਜ ਸਿਰਫ ਉਹ ਕੈਂਪ ਇਕੱਲੇ ਰੋਕ ਕੇ ਨਹੀਂ ਗਏ, ਬਲਕਿ ਸਾਡੇ ਉਹਨਾਂ ਸਾਰੇ ਲੀਡਰਸ ਨੂੰ ਡਿਟੇਨ ਕੀਤਾ ਗਿਆ, ਅਰੈਸਟ ਕੀਤਾ ਗਿਆ। ਚਾਰ ਚਾਰ ਘੰਟੇ, ਪੰਜ ਪੰਜ ਘੰਟੇ ਉੱਥੇ ਥਾਣਿਆਂ ਵਿੱਚ ਬਿਠਾ ਕੇ ਉਹ ਕੈਂਪ ਨੂੰ ਰੋਕਿਆ ਗਿਆ। ਕਈ ਲੋਕਾਂ ਨੂੰ ਤਾਂ ਕੈਂਪ ਲਾਉਣ ਤੋਂ ਪਹਿਲਾਂ ਹੀ ਹਾਊਸ ਅਰੈਸਟ ਵੀ ਕਰ ਲਈ ਗਈ ਹੈ। ਸੋ ਇਹ ਸਰਕਾਰ ਜਿਹੜੀ ਕਾਨੂੰਨ ਵਿਵਸਥਾ ਆ ਉਹਨੂੰ ਤਾਂ ਠੀਕ ਕਰ ਨਹੀਂ ਸਕਦੀ। ਪੁਲਿਸ ਦਾ ਉਪਯੋਗ ਜਿਹੜੇ ਰੋਜ਼ ਚੋਰੀਆਂ ਡਾਕੇ ਪੈ ਰਹੇ ਨੇ ਉਹਨਾਂ ਤੇ ਤਾਂ ਹੋ ਨਹੀਂ ਰਿਹਾ, ਲੇਕਿਨ ਲੋਕਾਂ ਨੂੰ ਜਿਹੜਾ ਬੈਨੀਫਿਟ ਅਸੀਂ ਦੇ ਰਹੇ ਹਾਂ ਉਹਦੇ ਉੱਤੇ ਸਰਕਾਰ ਦਾ ਧੱਕਾ ਜ਼ਰੂਰ ਚੱਲ ਰਿਹਾ। ਤੋ ਇਸ ਕਰਕੇ ਅੱਜ ਪਾਰਟੀ ਨੇ ਫੈਸਲਾ ਲਿਆ ਕਿ ਜ਼ਿਲ੍ਹਾ ਹੈੱਡਕੁਆਟਰ ਤੇ ਇਹਨਾਂ ਦੇ ਪੁਤਲੇ ਫੂਕ ਕੇ ਵਿਰੋਧ ਪ੍ਰਦਰਸ਼ਨ ਕੀਤਾ ਜਾਏਗਾ ਔਰ ਤੁਹਾਡੇ ਰਾਹੀਂ ਜਿਹੜੇ ਸਾਡਾ ਦਰਦ ਹੈ, ਦੁੱਖ ਹੈ, ਇਸ ਨੂੰ ਜਨਤਾ ਤੱਕ ਪਹੁੰਚਾਇਆ ਜਾਏਗਾ ਤਾਂ ਕਿ ਜਨਤਾ ਫੈਸਲਾ ਕਰੇ ਕਿਆ ਇੱਦਾਂ ਦੀ ਸਰਕਾਰ ਨੂੰ ਰਹਿਣ ਦਾ ਹੱਕ ਹੈ ਕਿ ਨਹੀਂ ਹੱਕ ਹੈ। ਜਿਹੜੀ ਸਰਕਾਰ ਅਗਰ ਲੋਕਾਂ ਨੂੰ ਕੇਂਦਰ ਸਰਕਾਰ ਬੈਨੀਫਿਟ ਦੇ ਰਹੀ ਹੈ ਤਾਂ ਉਹ ਬੈਨੀਫਿਟ ਲੈਣ ਦੇ ਰੋਕ ਰਹੀ ਹੈ। ਆਪ ਤਾਂ ਕੋਈ ਦੇਣਾ ਨਹੀਂ। ਆਪ ਦੇਖੋ, ਸ਼ੁਰੂ ਇਲੈਕਸ਼ਨ 'ਚ ਹਜ਼ਾਰ ਹਜ਼ਾਰ ਰੁਪਇਆ ਮਹਿਲਾਵਾਂ ਨੂੰ ਦੇਣ ਲਈ ਫਾਰਮ ਭਰੇ, ਬੜੇ ਬੜੇ ਕੈਂਪ ਲਾਏ, ਬੜਾ ਬੜਾ ਰਸ਼ ਹੋਇਆ, ਲੇਕਿਨ ਅੱਜ ਸਰਕਾਰ ਦਾ ਟਾਈਮ ਖਤਮ ਹੋਣ ਵਾਲਾ, ਉਸ ਦੇ ਬਾਵਜੂਦ ਵੀ ਕੁਛ ਨਹੀਂ ਦਿੱਤਾ। ਜਦ ਕਿ ਕੇਂਦਰ ਸਰਕਾਰ ਰੋਜ਼ ਕੋਈ ਨਾ ਕੋਈ ਜਿਹੜੀ ਹੈ ਲੋਕ ਹਿੱਤ ਨੀਤੀ ਲੈ ਕੇ ਲੋਕਾਂ ਨੂੰ ਬੈਨੀਫਿਟ ਦੇਣ ਦੇ ਲਈ ਕੰਮ ਕਰ ਰਹੀ ਹੈ, ਲੇਕਿਨ ਇਹ ਸਰਕਾਰ ਜਿਹੜੀ ਹੈ ਉਸ 'ਤੇ ਵੀ ਅੜਚਨਾ ਪਾ ਰਹੀ ਹੈ।